ਸਤਨਾਮ ਸ਼੍ਰੀ ਵਾਇਗੁਰੂ ਸਾਹਿਬ ਜੀ ਸੋਰਠਿ ਮਹਲਾ ਪੰਜਵਾਂ ਘਰਪੂਰੇ ਚਰਨੀ ਲਾਇ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹਾ ਸੋਹਿਨੇ ਕਰ ਕੇ ਕਿਰਪਾ ਪ੍ਰਭ ਮਿਲੇ ਗੁਰਪੁਰੇ ਚਰਨੀ ਲਾਇ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਹ ਸੁਹੇਲੇ ਕਰ ਕਿਰਪਾ ਪ੍ਰਭ ਮਿਲੇ ਹਰ ਗੁਣ ਗਾਵ ਸਦਾ ਮਨ ਚੰਦੇ ਸਗਨੇ ਫਲ ਪਾਵੋ ਜੀ ਕੈ ਸੰਗ ਸਹਾਈ ਰਹਾ ਨਾਰਾਇਣ ਪ੍ਰਾਨੇ ਆਧਾਰ ਹਮ ਸੰਤ ਜਨਾਰੇ ਨਾਰਾ ਪਤ ਤ ਪੁਨੀਤ ਕਰ ਲੈਨੇ ਕਰ ਕਿਰਪਾ ਹਰ ਜਸ ਦੇਨੇ ਪਾਰ ਬ੍ਰਹਮ ਕਰੇ ਪ੍ਰਤ ਪਾਲਾ ਸਤ ਜੀ ਸੰਗ ਰਖਵਾਲਾ ਹਰ ਦਿਨ ਰਹਿਨ ਕੀਰਤਨ ਗਾਈਐ ਬਹੁੜ ਨਜੋਨੀ ਪਾਈਐ ਜਿਸ ਦੇਵੈ ਪੁਰਖ ਵਿਦਾਤਾ ਹਰ ਰਸ ਤਿ ਨਹੀਂ ਜਾਤਾ ਜਮ ਕੰਕਰ ਨੇੜ ਨ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਦੇਵ ਪੁਰਖ ਬਿਦਾਤਾ ਹਰ ਰਸ ਤਿ ਨਹੀਂ ਜਾਤਾ ਜਮ ਕੰਕਰ ਸੁਖ ਨਾਨਕ ਸਰਣੀ ਪਾਇਆ ਵਾਹਿਗੁਰਜੀ ਕੋ ਸਨਸਾ ਵਾਹਿਗੁਰ ਜੀ ਕੀ ਫਤਿਹ